ਕੱਲੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਨਾਲ 100 ਲੇਡੀਜ਼ ਨੇ, 100 ਮਾਵਾਂ ਨੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸਿਉਂ ਕੇ 1.5 ਕਰੋੜ ਰੁਪਇਆ ਕਮਾ ਲਿਆ। ਮਤਲਬ 1.5 ਲੱਖ ਰੁਪਇਆ ਇੱਕ ਨੂੰ ਆ ਗਿਆ ਕੱਲੇ ਸਰਕਾਰੀ ਨਾਲ। ਤੇ ਹੁਣ ਅਸੀਂ ਪ੍ਰਾਈਵੇਟ ਨੂੰ ਵੀ ਕਹਿਤਾ, ਯਾਰ ਸਾਥੋਂ ਹੀ ਵਰਦੀਆਂ ਸਮਾ ਲਿਆ ਕਰੋ। ਕਿੰਨੇ ਸਕੂਲ ਆ ਗਏ ਆਪਣੇ ਕੋਲ? 25 ਪ੍ਰਾਈਵੇਟ ਸਕੂਲਾਂ ਨੇ ਵੀ ਵਰਦੀਆਂ ਦੇ ਆਰਡਰ ਦਿੱਤੇ ਕਿ ਸਾਡੀਆਂ ਵਰਦੀਆਂ ਵੀ ਤੁਸੀਂ ਸਿਉਂ। ਤੇ ਮੈਂ ਹੁਣ ਕਿਹਾ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਇਹਨਾਂ ਤੋਂ ਸਮਾਇਆ ਕਰਾਂਗੇ। ਸਾਰੇ ਪੰਜਾਬ 'ਚ ਮਾਵਾਂ ਭੈਣਾਂ ਕੰਮ ਤੇ ਲੱਗਣ। ਜਦੋਂ ਘਰ ਦਾ ਆਗੂ, ਜਦੋਂ ਕਿਸਾਨ ਜਾਂ ਮੁਲਾਜ਼ਮ ਖੇਤੋਂ ਜਾਂ ਦਫ਼ਤਰੋਂ ਕੰਮ ਕਰਕੇ ਘਰੇ ਆਵੇ, ਉਦੋਂ ਤੱਕ ਉਹਦੀ ਘਰ ਵਾਲੀ ਘਰੇ ਬੈਠੀ 1000 ਤੋਂ 2000 ਰੁਪਇਆ ਕਮਾ ਚੁੱਕੀ ਹੋਵੇ। ਮੇਰਾ ਆਹ ਸੁਪਨਾ ਬਸ ਵੀ ਉਹ ਕਮਾ ਚੁੱਕੀ ਹੋਵੇ 50-60 ਹਜ਼ਾਰ ਰੁਪਇਆ ਮਹੀਨੇ ਦਾ, ਉਹ ਕਮਾਉਂਦੀ ਹੋਵੇ ਘਰੇ ਬੈਠੀ, ਘਰੇ ਬੈਠੀ। ਛੋਟੀ ਛੋਟੀਆਂ ਸਕੀਮਾਂ ਨੇ, ਉਹੀ ਟੈਂਡਰ ਦੇਈ ਜਾਂਦੇ ਆ। ਆ ਜਿਹੜੇ ਪੁਲਿਸ ਵਾਲੇ ਨੇ, ਪੰਜਾਬ ਪੁਲਿਸ ਵਾਲੇ, ਜਿਹੜੇ ਇਹਨਾਂ ਦੀਆਂ ਵਰਦੀਆਂ ਨੇ, ਤੁਹਾਨੂੰ ਪਤਾ ਇਹ ਸਰਕਾਰ ਨੇ ਨਹੀਂ ਸਿਉਂਤੀਆਂ, ਇਹ ਇਹਨਾਂ ਨੇ ਆਪ ਸਵਾਈਆਂ ਹੋਈਆਂ ਨੇ। ਕਾਰਨ ਪਤਾ ਕੀ ਹੈ? ਜਿਹੜਾ ਸਰਕਾਰ ਕੱਪੜਾ ਲਿਆਉਂਦੀ ਸੀ ਨਾ, ਉਹਨੂੰ ਐਂ ਕਰੋ ਨਾ, ਗਲੀ ਨਿਕਲ ਜਾਂਦੀ ਹੈ ਵਿੱਚ, ਐਡਾ ਥੋਥਾ ਕੱਪੜਾ ਹੈ, ਇਹ ਆਪ ਸਵਾਉਂਦੇ ਆ ਵੀ ਚਲੋ ਯਾਰ ਠੰਡ 'ਚ ਤਾਂ ਨਹੀਂ ਮਰਨਾ, ਇਹ ਤਾਂ ਪੈਸੇ ਖਾ, ਉੱਥੋਂ ਵਰਦੀਆਂ 'ਚੋਂ ਪੈਸੇ ਖਾਈ ਜਾਂਦੇ ਆ ਯਾਰ, ਦੱਸੋ। ਹੁਣ ਇਹਨਾਂ ਦੀਆਂ ਸ਼ਾਨਦਾਰ ਵਰਦੀਆਂ, ਆਪਣੇ ਚਾਚੇ ਤਾਏ, ਆਪਣੇ ਪੁੱਤ ਭਤੀਜੇ ਨੇ, ਇਹਨਾਂ ਦੀਆਂ ਵਰਦੀਆਂ ਸਾਡੀਆਂ ਮਾਵਾਂ ਸਿਉਣ, ਕਿੰਨਾ ਉਹਨਾਂ ਨੂੰ ਮਾਣ ਮਹਿਸੂਸ ਹੋਊਗਾ ਤੇ ਨਾਲੇ ਕੰਮ ਮਿਲੂਗਾ ਜੀ। ਸਾਰਾ ਅਸੀਂ ਕਰਾਂਗੇ। ਅਸੀਂ ਤਾਂ ਹੁਣ ਬਾਹਰਲੇ ਸੂਬੇ ਨਾਲ ਵੀ ਗੱਲ ਕਰ ਲਈ, ਵਰਦੀਆਂ ਸਵਾਉਣੀਆਂ ਸਾਡੇ ਨਾਲ ਗੱਲ ਕਰੋ। ਹਾਂ, ਇਹ 'ਚ ਕਿਹੜੀ ਗੱਲ ਹੈ? ਮਮਤਾ ਬੈਨਰਜੀ, ਉਹਨੂੰ ਕਹਤਾ ਚੌਲ ਲੈਣੇ ਨੇ, ਸਿੱਧੀ ਗੱਲ ਕਰੀਂ ਤੂੰ, ਆਪਾਂ ਕਰਦੇ ਨਹੀਂ ਇਹਨਾਂ ਨਾਲ ਗੱਲ। ਉਹ ਕਹਿੰਦੀ ਮੈਨੂੰ ਚੌਲ ਚਾਹੀਦੇ। ਮੈਂ ਕਿਹਾ ਗੱਡੀਆਂ ਟ੍ਰੇਨਾਂ ਭੇਜ ਦੇ, ਜਿੰਨੇ ਮਰਜ਼ੀ ਚੱਕੀਂ ਤੂੰ ਸਾਡੇ ਕੋਲੋਂ। ਤਾਮਿਲਨਾਡੂ ਵਾਲੇ ਨੂੰ ਕਹਿਤਾ, ਉਹ ਕਹਿੰਦਾ ਮੈਨੂੰ ਆਹ ਚਾਹੀਦਾ। ਮੈਂ ਕਿਹਾ ਚੱਕ ਤੂੰ ਲਿਆ, ਦੱਸ ਕੀ ਚਾਹੀਦਾ ਤੈਨੂੰ। ਤਾਂ ਸਿੱਧੀ ਹੋ ਨਿਕਲੀ ਇਹਨਾਂ ਨੂੰ, ਇਹ ਡੰਡੀਓ ਡੰਡੀ ਹੋ ਜਾਈਏ, ਇਹ ਨਹੀਂ ਤਾਂ ਕਿਸੇ ਨੂੰ ਜਿਉਣ ਦਿੰਦੇ। ਇਹ ਕਦੇ ਆਹ ਰੋਕ ਲਿਆ, ਕਦੇ ਉਹ ਰੋਕ ਲਿਆ, ਕਦੇ ਉਹ ਰੋਕ ਲਿਆ, ਤੈਨੂੰ ਆਹ ਨਹੀਂ ਕਰਨ ਦਿੰਦੇ, ਤੈਨੂੰ ਉਹ ਨਹੀਂ ਕਰਨ ਦਿੰਦੇ, ਰੋਕ ਲਿਆ। ਦਰਿਆਵਾਂ ਨੂੰ ਨੱਕੇ ਲਾ ਲਓਗੇ। ਸੋਚ ਸਕਦੇ ਹੋ ਤੁਸੀਂ ਕਿ ਮੁੱਖ ਮੰਤਰੀ, ਆਹੀ ਪੰਗਾ ਹੈ ਬਸ ਉਹਨਾਂ ਨੂੰ, ਉਹ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ, ਕਿ ਯਾਰ ਐਂ ਕਿਵੇਂ ਪਹੁੰਚ ਗਿਆ ਆਮ ਘਰ, ਆਮ ਲੋਕ ਐਂ ਕਿਵੇਂ ਪਹੁੰਚ ਗਏ? ਨਰਿੰਦਰ ਕੌਰ ਭਰਾਜ ਕਿਉਂ ਬਹਿ ਗਈ ਐਮਐਲਏ ਵਾਲੀ ਕੁਰਸੀ ਤੇ? ਇੱਥੇ ਤਾਂ ਸਾਡੇ ਬਹਿੰਦੇ ਹੁੰਦੇ ਆ ਸਿੰਗਲੇ, ਬਜਿੰਦਰ ਸਿੰਗਲਾ ਬਹਿੰਦਾ ਹੁੰਦਾ ਇੱਥੇ ਤਾਂ, ਇੱਥੇ ਤਾਂ ਸਾਡੇ ਬਹਿੰਦੇ ਹੁੰਦੇ ਆ। ਆਹੀ ਦੁੱਖ ਆ ਉਹਨਾਂ ਨੂੰ। ਰੋਜ਼ ਕਹਿੰਦੇ ਵੀ ਨੇ ਨਾ, ਇਹ ਮੁਹੰਮਦ ਸਦੀਕ ਨਾਲ ਜਾਂਦਾ ਹੁੰਦਾ ਸੀ, ਇਹਨੂੰ 600 ਰੁਪਇਆ ਦਿਹਾੜੀ ਮਿਲਦੀ ਹੁੰਦੀ ਸੀ। ਉਹ ਭਾਈ ਦਿਹਾੜੀਆਂ ਕਰਨ ਲਾਏ ਕਿਹਨੇ ਸੀ? ਤੁਸੀਂ ਤਾਂ ਲਾਏ ਸੀ। ਤੇ ਜੇ ਦਿਹਾੜੀ ਕਰਨਾ ਕੋਈ ਮਾੜੀ ਗੱਲ ਹੈ ਜੀ? ਗੁਰੂ ਸਾਹਿਬ ਨੇ ਕਿਰਤ ਕਰੋ ਦਾ ਹੋਕਾ ਦਿੱਤਾ। ਹੁਣ ਕਹਿੰਦੇ ਕੌਣ ਨੇ? ਉਹ ਜਿਨ੍ਹਾਂ ਦੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਆ, ਆਪਾਂ ਆਟੇ ਵਾਲੇ ਬਿਸਕੁਟਾਂ ਵਾਲੇ ਆ। ਆਹ ਫਰਕ ਹੈ ਬਸ ਇਹਨਾਂ ਦਾ। ਉਹਨਾਂ ਤੋਂ ਇਹ ਜਰਿਆ ਨਹੀਂ ਜਾਂਦਾ। ਕਦੇ ਕਹਿੰਦੇ ਨੇ ਮੋਬਾਈਲ ਫੋਨਾਂ ਵਾਲਾ ਆ ਗਿਆ, ਕਦੇ ਪਤਾ ਨਹੀਂ ਕੌਣ ਆ ਗਿਆ। ਕਮਾਲ ਹੈ ਯਾਰ, ਤੁਸੀਂ ਆਉਣੇ ਹੁੰਦੇ ਹੋ। ਆਹ ਪਬਲਿਕ ਹੈ ਭਰਾ, ਤੁਸੀਂ ਆ ਜਾਓ ਇਹਨਾਂ ਕੋਲੇ, ਤੁਸੀਂ ਗੱਲ ਕਰ ਲਿਓ। ਜਿੱਦੇ ਮੀਂਹ ਪੈਂਦਾ ਸੀ, ਕਾਂਝਲੇ ਆਇਆ ਸੀ ਮੈਂ, ਉਹਦੇ ਹੈਗੇ ਸੀ ਇਹ?
ਉਧਰ ਘਰੇ ਬੈਠੇ ਹੋਣੇ ਨਾ, ਐਂ ਕਹਿੰਦੇ ਹੋਣੇ, "ਮੌਸਮ ਬਹੁਤ ਸੁਹਾਵਣਾ ਹੈ।" ਉਹਦੇ ਮੈਂ ਫਿਰਦਾ ਸੀ ਗੱਡੀ ਦੀ ਛੱਤ ਤੇ ਚੜ੍ਹ ਕੇ, ਤੁਹਾਨੂੰ ਇਹ ਕਹਿੰਦਾ, "ਯਾਰ ਜਿਵੇਂ ਮਰਜ਼ੀ ਕਰ ਲਓ, ਇੱਕ ਵਾਰੀ ਬਦਲੀਏ, ਆ ਜਾਊਗਾ ਬਦਲਾਅ, ਆ ਜਾਊਗਾ, ਕਰ ਲਓ।" ਸੋ ਇਸ ਕਰਕੇ ਪਬਲਿਕ ਹੈ ਜੀ, ਬਹੁਤ ਵੱਡਾ ਪਬਲਿਕ ਕੋਲੇ ਤਾਕਤ ਹੈ, ਬਹੁਤ ਵੱਡੀ ਤਾਕਤ ਹੈ। ਮੈਂ ਮਿਲ ਕੇ ਆਇਆ ਹੁਣ, ਜਦੋਂ ਮੈਂ ਪਿੰਡ ਉੱਥੋਂ ਆਇਆ ਸਕੂਲੋਂ, ਕੋਈ ਇਹੋ ਜਿਹਾ ਘਰ ਨਹੀਂ ਹੋਣਾ ਜਿੱਥੇ ਮਾਵਾਂ, ਭੈਣਾਂ, ਦੁਕਾਨਾਂ ਵਾਲੇ ਸਾਰੇ ਐਂ ਖੜ੍ਹੇ ਸੀ ਬਸ, ਜਿਵੇਂ ਰੋਡ ਸ਼ੋਅ ਹੋਵੇ। ਇੰਨਾ ਪਿਆਰ ਕਿਤੇ ਮਿਲ ਸਕਦਾ ਜੀ ਕਿਸੇ ਬੰਦੇ ਨੂੰ? ਮੈਂ ਤਾਂ ਜੀ ਪਰਮਾਤਮਾ ਨੂੰ ਇਹੀ ਅਰਦਾਸ ਕਰਦਾ ਰਹਿਣਾ ਕਿ ਇੱਜ਼ਤ ਭਾਵੇਂ ਹੁਣ ਵਧੇ ਨਾ, ਪਰ ਜਿੰਨੀ ਕੁ ਬਣਾਤੀ, ਇਹਨੂੰ ਘਟਾਈਂ ਨਾ, ਬਸ ਉਹੀ ਬਚਾ ਲਈਏ ਜਿੰਨੀ ਕੁ ਹੈਗੀ ਹੈ। ਬਾਕੀ ਤਾਂ ਉਹਦੇ ਹੱਥ ਨੇ ਸਾਰੀਆਂ। ਸੋ ਮਿਲ ਕੇ ਵੀ ਆਇਆ ਬਹੁਤ ਸਾਰੇ ਮਾਵਾਂ ਨੂੰ, ਭੈਣਾਂ ਨੂੰ, ਦੱਸਿਆ ਵੀ ਹੈ ਵੀ ਐਂ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ, ਬਸ ਠੀਕ ਹੈ। ਫਿਰ ਜਦੋਂ ਮੁੱਖ ਮੰਤਰੀ ਨਾਲ ਐਂ ਮੇਲ ਜੋਲ ਹੋਣ ਲੱਗ ਗਿਆ, ਫਿਰ ਕੀ ਕਮੀ ਰਹਿ ਜੂਗੀ ਜੀ? ਪਹਿਲਾਂ ਤਾਂ ਆਪਾਂ ਦੇਖ ਹੀ ਨਹੀਂ ਸਕਦੇ ਸੀ, ਪਹਿਲੀ ਗੱਲ ਤਾਂ ਆਉਂਦੇ ਹੀ ਨਹੀਂ ਉਹ। ਕਾਂਝਲਾ ਤਾਂ ਨਾਂ ਹੀ, ਸ਼ਰਤ ਲਾ ਲਓ, ਤੁਸੀਂ ਇਹਨਾਂ ਨੂੰ ਦੋਨਾਂ ਨੂੰ ਪੁੱਛ ਲਓ ਵੀ ਕਾਂਝਲਾ ਕਿੱਥੇ ਹੈ, ਉਹ ਕਹਿਣਗੇ ਵੀ ਸੁਣਿਆ ਤਾਂ ਹੈਗਾ, ਪਰ ਇਹ ਨਹੀਂ ਪਤਾ ਕਿੱਥੇ ਹੈ। ਤੇ ਹੁਣ ਜਿਹੜੇ ਮੈਂ ਪਿੰਡਾਂ ਦੇ ਨਾਂ ਲੈਣਾ, ਮੈਨੂੰ ਸਾਰਾ ਪਤਾ ਹੈ। ਆਹ ਜਿਹੜੀਆਂ ਲਾਇਬ੍ਰੇਰੀਆਂ ਖੁੱਲ੍ਹ ਰਹੀਆਂ ਅੱਜ, ਉਹ ਸੁਣ ਵੀ ਰਹੇ ਨੇ ਸਾਰੇ। ਕੜੈਲ ਲਹਿਰਾਗਾਗਾ ਹਲਕੇ 'ਚ, ਹੋਤੀਪੁਰ ਲਹਿਰਾਗਾਗੇ ਹਲਕੇ 'ਚ ਹੈ, ਮੰਡਵੀ ਜਮਾ ਉਹਦੇ ਕਿਨਾਰੇ ਹੈ ਘੱਗਰ ਦੇ, ਮੰਡਵੀ ਵਾਲੇ ਮੁੰਡੇ ਬੈਠੇ ਆ ਸਾਰੇ ਨਾਲ ਸਾਹਮਣੇ ਬੈਠੇ। ਨਾਗਰਾ ਸਜੂਮੇ ਦੇ ਨਾਲ ਹੈ, ਮੇਰੀ ਮਾਸੀ ਵਿਆਹੀ ਹੋਈ ਹੈ ਉੱਥੇ। ਦੋ ਮਾਸੀਆਂ ਮੇਰੇ ਉੱਥੇ ਨੇ, ਦੋ ਸਤੌਜ ਨੇ, ਦੋ, ਮੇਰੀ ਮੰਮੀ ਤੇ ਮੇਰੀ ਮਾਸੀ ਜਿਹੜੀ ਆ, ਉਹ ਦੋਨੇ ਭੈਣਾਂ ਭੈਣਾਂ ਨੇ। ਮੇਰਾ ਡੈਡੀ ਤੇ ਮੇਰਾ ਚਾਚਾ ਦੋਨੇ ਭਾਈ ਭਾਈ ਸੀ, ਹੁਣ ਦੁਨੀਆ ਤੇ ਨਹੀਂ ਰਹੇ। ਫਲੇੜਾ ਪੈਂਦਾ, ਸਾਰਾ ਪਿੰਡ ਮਾਨਾਂ ਦਾ। ਫਲੇੜੇ ਦੇ ਮੁੰਡੇ ਮੇਰੇ ਨਾਲ ਪੜ੍ਹਦੇ ਹੁੰਦੇ ਸੀ। ਮੈਂ ਕੀ ਨਹੀਂ ਜਾਣਦਾ, ਮੇਰੇ ਤਾਂ ਉਂਗਲਾਂ ਤੇ ਪਿਆ ਸਾਰਾ ਕੁਝ। ਇਹਨਾਂ ਨੂੰ ਪੁੱਛੋ, ਫਲੇੜੇ ਨੂੰ ਲਫੇੜਾ ਕਹਿਣਗੇ ਇਹ, ਦੇਖੋ। ਔਰ ਇਹਨਾਂ ਨੂੰ ਲਫੇੜੇ ਦਾ ਵੀ ਨਹੀਂ ਪਤਾ ਹੁੰਦਾ ਵੀ ਲਫੇੜਾ ਕੀ ਹੁੰਦਾ ਹੈ। ਉਹ ਤਾਂ ਜਿੱਦੇ ਪੈਂਦਾ ਉਦੋਂ ਹੀ ਪਤਾ ਲੱਗਦਾ। ਦੁਖੀ ਕਰ ਲਿਆ ਯਾਰ ਇਹਨਾਂ ਨੇ। ਕਹਿੰਦੇ ਤੀਰਥ ਯਾਤਰਾ ਵਾਸਤੇ ਤੈਨੂੰ ਟ੍ਰੇਨਾਂ ਨਹੀਂ ਦੇਣੀਆਂ। ਉਹ 1.75 ਕਰੋੜ ਰੇਲਵੇ ਵੱਲ ਪੈਸੇ ਦਿੱਤੇ ਹੋਏ ਨੇ ਆਪਾਂ ਸਾਰੀ ਤੀਰਥ ਯਾਤਰਾ ਵਾਸਤੇ ਨਾ, ਨੰਦੇੜ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਤੇ ਵਾਰਾਣਸੀ ਤੇ ਅਜਮੇਰ, ਇਹਨਾਂ ਵਾਸਤੇ ਅਸੀਂ ਟ੍ਰੇਨਾਂ ਬੁੱਕ ਕਰ ਲਈਆਂ ਸੀ। 1.75 ਕਰੋੜ ਰੁਪਇਆ ਸਾਈ ਫੜਾਤੀ ਸੀ, 1.75 ਕਰੋੜ ਰੁਪਇਆ ਲੈ ਕੇ ਮੁੱਕਰ ਗਏ। ਕਹਿੰਦੇ ਅਸੀਂ ਨਹੀਂ ਇੰਜਣ ਦਿੰਦੇ। ਕੋਈ ਗੱਲ ਨਹੀਂ, ਮੈਂ ਕਿਹਾ ਨਹੀਂ ਦਿੰਦੇ ਇੰਜਣ, ਮੈਂ ਜਹਾਜ਼ ਤੇ ਲੈ ਜਾਊਂ, ਫਿਰ ਕੀ ਕਰੋਗੇ? ਕਰ ਲਏ ਬੁੱਕ, ਬਸ ਥੋੜ੍ਹੇ ਜਿਹੇ ਨੂੰ ਖੜ੍ਹ ਜਾਓ ਬਸ।